ਉਹ ਮਰੇ ਮੈਂ ਕਿਹਾ ਸੱਚ ਨੂੰ ਯਾਰ ਗੱਲ ਕਰ ਰਹਾ ਮੈਂ ਕਿਹਾ ਨੌਕਰ ਨਹੀਂ ਹੈਗਾ ਭੌਤ ਮਾਰ ਨੂੰ ਥ੍ਰੈਟ ਆਈ ਆ ਭੌਤ ਮਾਰ ਕੋਲ ਤਾਂ ਤੁਸੀਂ ਰੁਕਦੇ ਨਹੀਂ ਡੀਜੀਪੀ ਗੌਰਵ ਜੀ ਆ ਧਮਕੀ ਆਈ ਆ ਉੱਥੇ ਗੱਲ ਕਰੋ ਨਾ ਇਹ ਇਹ ਕਿਹੜੀ ਬਦਮਾਸ਼ੀ ਆ ਇਹ ਮੇਰੇ ਜਰੀਏ ਨੇਰ ਹਾਰ ਰਹੀ ਨੂੰ ਹੈਲੋ ਮੈਂ ਇੱਥੇ ਬੈਠਾ ਲੋਰ ਹੁੜਤਦਾ ਮੈਂ ਇੱਥੇ ਬੈਠਾ ਮਾਰੋ ਜੀਓ ਹਾਂ ਜੇ ਤੁਹਾਨੂੰ ਜੇ ਰਹਿਣਾ ਜੋ ਆਪਕੋ ਕੁਝ ਗੱਲ ਕਰਨੀ ਚਾਹਤ ਹੈ ਮੈਂ ਨਹੀਂ ਕਦੇ ਵਾਰ ਤੁਸੀਂ ਕਿਉਂ ਆਇਆ ਡਿਊਟੀ ਲੱਗੀ ਹੈ ਕਦੇ ਵਾਰ ਲੱਗੀ ਹੈ ਕੋਈ ਇਥੇ ਨਹੀਂ ਕੋਈ ਗੱਲ ਨਹੀਂ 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 ਮੈਂ ਡਿਊਟੀ ਕੋਈ ਅੱਤਵਾਦੀ ਹੈ ਕਿ ਗੈਸਟਰ ਫੜਨਾ ਕਿਉਂ ਫੜਨਾ ਹੈ ਆਪਾਂ ਥਾਣੇ ਚਲੇ ਜਾਂਦੇ ਨੇ ਜਿਹੜੇ ਕੋਈ ਫੜਨਾ ਕੋਈ ਅੱਤਵਾਦੀ ਦੀ ਗੱਲ ਨਹੀਂ ਹੁੰਦਾ ਪਕੜਿਆ ਕਿਵੇਂ ਨਹੀਂ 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 ਫਿਰ ਆਪਾਂ ਕਿਉਂ ਰੋਕ ਰਹੇ ਹੋ ভাই ਗੁਰਪੁਰਵਾਸ ਸਿੱਖਾਂ ਦਾ ਤੁਸੀਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ ਨਹੀਂ ਜੀ ਨਹੀਂ ਹਾਂ ਨਹੀਂ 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 ਇੱਕ ਮਿੰਟ ਤੁਸੀਂ ਖੁਦ ਸਿੱਖੋ ਕਿ ਫਿਰੇ ਭਗਵਾਨ ਤਮਾਲ ਸਰਕਾਰ ਸਿੱਖ ਵਿਰੋਧੀ ਹੈ ਅੱਜ ਦਸ਼ਮੇ ਪਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਆਪਾਂ ਨੂੰ ਪਰੋਵਾਂ ਅਸੀਂ ਆਪਣੇ ਅੱਜ ਇੱਕ ਹਿੰਦੂ ਸਮਾਜ ਦਾ ਜੋ ਭਗਵਾਨ ਜੀ ਰਾਮ ਜੀ ਦਾ ਪਰਵਾਮਾ 2 ਵਜੇ ਅਸੀਂ ਉੱਥੇ ਜਾਣਾ ਤੇ ਤੁਸੀਂ ਆ ਕੇ ਰੋਕਣਾ ਵੇ ਨਹੀਂ ਨਹੀਂ ਰੋਕਣਾ ਲੈ ਆਪਾਂ ਲਿਆਉ ਗੱਲ ਕਰਾਓ ਕੌਣ ਕਿਹੜੀ ਅਥੋਰਟੀ ਹੈ ਗੱਲ ਕਰਾਓ ਮੇਰੀ ਆ ਲੈਓ ਸਪੀਕਰ ਲਾਓ ਗੱਲ ਕਰਾਓ ਹੈਲੋ ਆ ਫਿਰ ਕਰਿਓ ਗੱਲ ਹਾਂ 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 ਉਹ ਸਸਿਗਾਲੀ ਉਹ ਸਸਿਗਾਲ ਵਾਇਰਸ ਸਸਿਗਾਲ ਮਾਫਾ ਨਾ ਠੀਕਾ ਕੋਈ ਲੈ ਨਹੀਂ ਨਹੀਂ ਆ ਦੇਖੋ ਨਾ ਇਹ ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਸਿੱਖ ਵਿਰੋਧੀ ਹੈ ਦੱਸੋ ਪਹਿਲਾਂ ਮੈਨੂੰ ਨਹੀਂ ਐਸਐਚਓ ਸਾਹਿਬ ਕਰਨ ਵਾਸਤੇ ਆਈ ਸੀ ਜੀ ਸਕੋਰਟੀ ਨਹੀਂ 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 ਦੇਖੋ ਤੁਸੀਂ ਸਕੋਰਟੀ ਵਧਾ ਦਿਓ ਜਦੋਂ ਪਹਿਲਾਂ ਮੈਨੂੰ ਤੁਸੀਂ 7 ਮਹੀਨੇ ਤੁਸੀਂ ਪਹਿਲਾਂ ਮੈਨੂੰ ਬੰਦ ਰੱਖਿਆ ਘਰੇ ਉਦੋਂ ਮੇਰੀ ਸੁਖਬਾਦ ਜਦੋਂ ਗੱਲ ਖੰਢੀ ਪੈ ਗਈ ਸਕੋਰਟੀ ਚੱਕ ਲਈ ਮੇਰੀ ਇਹ ਫਿਰ ਕੀ ਇਹ ਤੁਹਾਡੇ ਕੋਲ ਲਿਖਤੀ ਆਰਡਰ ਹੈਗੇ ਆ ਮੈਨੂੰ ਘਰੇ ਬੰਦ ਕਰਨ ਦੇ ਮੈਨੂੰ ਦੱਸ ਦਿਓ ਤੁਸੀਂ ਬਸ ਲਿਖਤੀ ਜਨਾ ਪਰ ਬਲਕਿ ਕਿ ਕਿ 6 ਅੱਖਰ ਤਾਲੂ ਨਹੀਂ ਨਹੀਂ ਸੇਵ ਨੂੰ ਮੇਰੇ ਕੋਲ ਦੇਖੋ ਗ੍ਰਹਿ ਮੰਤਰਾਲੇ ਨੇ ਮੈਨੂੰ ਕੇਂਦਰ ਸਰਕਾਰ ਨੇ ਮੈਨੂੰ ਸੁਰੱਖਿਆ ਦਿੱਤੀ ਆ 2+ ਪਤਾ ਕੀ ਬਰੇਗਾ ਆਪਣਾ ਗੱਲ ਕਰਨਾ ਨਹੀਂ ਮਰਦ ਦਾ ਕਿਹਾ ਵੀ ਆਪ ਸਕਿਉਰਟੀ ਨਾਲ ਲਾਵਾਂਗੇ ਨਹੀਂ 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 ਮੈਨੂੰ ਬੰਦ ਕਿਉਂ ਕੀਤਾ ਯਾਰ ਮੈਨੂੰ ਕਿਹੜੀ ਖੁਸ਼ੀ ਬੰਦ ਮੈਂ ਆਪਣੀ ਰੋਟੀ ਪਾਣੀ ਵੀ ਨਹੀਂ ਕਮਾਉਣੇ ਨਹੀਂ ਰੋਟੀ ਤੱਕ ਨਾ ਕੋਈ ਨਹੀਂ ਪੁੱਠ ਮਿਲੀ ਨਹੀਂ ਸਾਰੇ ਦੇਖੋ ਫਿਰ ਮੈਂ ਮਾਨ ਜੋ ਹਾਈ ਕੋਰਟ ਜਾਊਂਗਾ ਮੈਂ ਮਾਨ ਜੋ ਹਾਈ ਕੋਰਟ ਤੁਸੀਂ ਫਿਰ ਮੁੱਕ ਦੇਣਾ ਉੱਥੇ ਕੋਰਟ ਚ ਵੀ ਮੈਂ ਅਸੀਂ ਨਹੀਂ ਬੰਦ ਕੀਤਾ ਮੈਂ ਮਾਨ ਜੋ ਹਾਈ ਕੋਰਟ ਜਾਊਂਗਾ ਤੁਹਾਨੂੰ ਬੰਦ ਨਹੀਂ ਕਰਨਾ ਜਿੱਥੇ ਜਾਣਾ ਤੁਸੀਂ ਨਾ ਮਰੇ ਸੰਸਕਉਰਟੀ ਤੁਹਾਨੂੰ ਨਹੀਂ ਦਵਾਗੇ ਉਹ ਥੋੜੀ ਜੀ ਵਾਟ ਦਵਾਗੇ ਨਹੀਂ ਨਹੀਂ ਅਸੀਂ ਲੈਣੀ ਨਹੀਂ ਅਸੀਂ ਤੁਹਾਡੀ ਪੰਜਾਬ ਪੁਲਿਸ ਨਹੀਂ ਲੈਣੀ ਪੰਜਾਬ ਸਰਕਾਰ ਹੈਗੀ ਆ ਸਿੱਖ ਵਿਰੋਧੀ ਏ ਪੰਜਾਬ ਪੁਲਿਸ ਦੀ ਸਿੱਖ ਵਿਰੋਧੀ ਆ ਨਹੀਂ ਜਾਣਾ ਕਿਥੇ ਨਹੀਂ ਜਾਣਾ ਕਿਥੇ ਆ ਜੀ ਸਾਡੇ ਘਰੇ ਪੁਲਿਸ ਕਿਉਂ ਬਿਠਾਈ ਆ ਸਾਡੇ ਘਰੇ ਕਿ ਪੁਲਿਸ ਕਿਹੜੇ ਅਧਿਕਾਰ 'ਚ ਬਿਠਾਈ ਆ ਸਰ ਨਹੀਂ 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 ਉਹ ਸਾਡੇ ਰਹਿਣ ਤੇ ਲੱਗੇ ਦੂ ਤਾਂ ਬੰਦੇ ਕੱਲ ਵੀ ਏਸੀਪੀ ਸਾਹਿਬ ਪਰਸੋਂ ਆਕੇ ਗਏ ਜੀ ਮਾਨ ਸਾਹਿਬ 26 ਤਰੀਕਾ ਤੂੰ ਘਰੇ ਨਹੀਂ ਬਾਹਰੇ ਕਰਾ ਜੀ ਕਿਉਂ ਮੈਂ ਕੋਈ ਅੱਤਵਾਦੀ ਆ ਜਾਂ ਕੀ ਗੱਲ ਕੀ ਆ ਨਹੀਂ ਗੁਰੂ ਅੱਤਵਾਦੀ ਕਿਉਂ ਕਿ ਨਾ ਅਸੀਂ ਅੱਤਵਾਦੀ ਕਲਾਕ ਹਾਂ ਤੇ ਅੱਤਵਾਦੀ ਨਹੀਂ ਨਹੀਂ ਅਸੀਂ ਝਾਂਡੂ ਕੋਈ ਸਾਨੂੰ ਦੇਖੋ ਸੀਪੀ ਸਾਹਿਬ ਨੂੰ ਵੀ ਦੱਸ ਦੇ ਜੀ ਤਾਡਾ ਫੋਨ ਤੁਹਾਡਾ ਫੋਨ ਹੈਂਡ ਫ੍ਰੀ ਆ ਵੀਡੀਓ ਬਣ ਰਹੀ ਆ ਮੈਂ ਮਾਨਜੋ ਹਾਈ ਕੋਰਟ ਜਾਊਂਗਾ ਤੁਹਾਡੇ ਪ੍ਰਸ਼ਾਸਨ ਦੇ ਖਿਲਾਫ ਤੇ ਪੰਜਾਬ ਸਰਕਾਰ ਦੇ ਖਿਲਾਫ ਜਾਊਂਗਾ ਨਹੀਂ ਨਹੀਂ ਮੈਨੂੰ ਨਹੀਂ ਚਾਹੀਦੀ ਮੈਨੂੰ ਤੁਹਾਡੀ ਸਕੋਟੀ ਨਹੀਂ ਚਾਹੀਦੀ ਮੂਝੇ ਰੋਕ ਸਕਤੇ ਹੋ ਬਤਾਈਏ ਸੀਪੀ ਸਾਹਿਬ ਆਪ ਕੇੰਦਰ ਸੇ ਆਏ ਹੋ ਪਰ ਇਹ ਕਿਉਂ ਰੋਕ ਰਹੇ ਆ ਜੀ ਇਹ ਨਹੀਂ ਨਹੀਂ ਸ਼ਾਮ ਲਗਾਏ ਆਪ ਕੇੰਦਰ ਸੇ ਹੀ ਆਏ ਹੋ گہ منتالیہ انڈیا کا بہت بڑا ہے جیسا. یہ پنجاب پولیس کے روک رہی ہے جیسا. اگر ان کو سی آر پی میں کوئی بشواس نہیں ہے کیونکہ گرہ منترالیہ ہے ایک سی آر پی بہت بڑی ہوتی ہے کندری جو ہمارے ماننے گرہ منتری جی <تصفح> امی <مانتریجی تصفح> شاہ یا اور لوگوں کے پاس ہے جب بائی پاس دے دیا پھر ان کو کوئی لکھتی میرے کو آڈر دے دو میں نہیں جاؤں گا لکھتی تو آرڈر میرے کو دوں گا کم سے کم کروں گا مہارا میں کیا سر گل کر میں کہ نوکر نہیں ہے بھگنت مان تو تھریٹ گیا بھگنت مان کوئی روک دینا ਪਾ ਡੀਡੀਪੀ ਘਰ ਵੀ ਜਾ ਰਿਹਾ ਧਮਕੀ ਆਈ ਆ ਉੱਥੇ ਗੱਲ ਕਰੋ ਨਾ ਇੱਕ ਗੁਰਸਮਰਨ ਸਿੰਘ ਅੰਦਰ ਰੁਕੇ ਰੁਕੇ ਆ ਰਿਹਾ ਆ ਜੋ ਮਰੇ ਮੈਨੂੰ ਰੋਕਣਾ ਦਿਖਾਓ ਮੈਂ ਨਹੀਂ ਖੜੂ ਆ ਰਿਹਾ ਕੋਈ ਕਰ ਦੋ ਯਾਰ ਮੈਂ ਕੋਈ ਅੱਤਵਾਦੀ ਨਹੀਂ ਆ ਰਿਹਾ ਯਾਰ ਮੈਨੂੰ ਠਾਣੇ ਲੈ ਚਲੋ ਯਾਰ ਠਾਣੇ ਚਲੋ ਮੈਂ ਖੜੇ ਆ ਉਹ ਗੱਲ ਤਾਂ ਸੁਣੋ ਨਹੀਂ ਮੈਨੂੰ ਕੋ ਰੁਕੇ ਜਾ ਰਿਹਾ ਮੈਨੂੰ ਕੋ ਰੁਕੇ ਜਾ ਰਿਹਾ ਮੈਂ ਮੈਂ ਖੰਡਾ ਪਾ ਜਾ ਮੈਂ ਤਾਂ ਖੜੰਗ ਹੋਇਆ ਮੈਂ ਇਹ ਮੈਂ ਨਹੀਂ ਪਾਜੀ ਇਹ ਹਾਈ ਕੋਰਟ ਦਾ ਮੈਟਰ ਆ ਹਾਈ ਕੋਰਟ ਜਾਊਗਾ ਮਾਂ ਜੋ ਹਾਈ ਕੋਰਟ ਦਾ ਮੈਟਰ ਹੋਗਾ ਇਹ ਨਹੀਂ ਨਹੀਂ ਹਾਈ ਕੋਰਟ ਜਾਊਗਾ ਨਾ ਮੈਂ ਏਸੀਪੀ ਨੂੰ ਤਵਾਲਾ ਕਰਾਉਂਗਾ ਮਾਂਜੋ ਹਾਈ ਕੋਰਟ ਚ ਜਾ ਕੇ ਨਹੀਂ ਨਹੀਂ ਕੋਈ ਹਾਂ ਕੋਈ ਨਹੀਂ ਲਿਖਾ ਮੈਂ ਹਾਈ ਕੋਰਟ ਜਾਊਗਾ ਐਸੋ ਨਾ ਕਰਾਣਾ ਵੀ ਐਸੋ ਚੰਦਾ ਨਾ ਕਰਾਉਂ ਤਿੰਨ ਐਸੋ ਨਾ ਚੱਕ ਲੈਂਦੀ ਆ ਜੋ ਕਹਰਾ ਬਚਾ ਯਾਰ ਮੈਨੂੰ ਮੈਂ ਖੁਦ ਮਰਨ ਤਿਆਰ ਆ ਯਾਰ ਮੈਨੂੰ ਨਹੀਂ ਤੇ ਤੁਹਾਡੀ ਪੰਜਾਬ ਪੁਲਿਸ ਚਾਹੀਦੀ ਸਰਾ ਸਰਾ ਮਨਸਾ ਫਰੇ ਬਾਹਰ ਆ ਗਈ ਕਹਿੰਦੇ ਗੁਰਦੁਆਰੇ ਜਾੜਾ ਜੀ ਰੋਕੇ ਅੰਦਰ ਵਿੱਚ ਮੈਂ ਸਰ ਕੀਤੀ ਹੋਣੀ ਗੱਲ ਉਹਨਾਂ ਨਾਲ ਵੀ ਕਰਾਤੀ ਆ। ਇਹ ਕਹਿੰਦੇ ਮੇਰੀ ਗੱਲ ਕਰਾ ਦਿਓ ਕੋਲੇ ਖੜੇ ਸੀਗੇ। ਓਕੇ। ਅੱਛਾ ਜੀ। ਠੀਕ ਆ ਸਰ ਆਜੋ ਆ। ਮੈਂ ਉਹਨਾਂ ਨਾਲ ਗੱਲ ਕਰਾਂ। ਮੈਂ ਲਿਫਟ ਯਾਡ ਲੈ ਮੈਡੀਕਲ ਯਾਡ ਲੈ ਮੈਂ ਲਿਫਟ ਯਾਡ ਲੈ ਮੈਨੂੰ ਲਿਫਟ ਯਾਡ ਲੈ। ਲਿਫਟ ਯਾਡ ਲੈ ਵੀਰੇ। ਮੈਂ ਰੁਕਣਾ ਕਿਹਾ। ਯਾਰ ਰੁਕਣਾ ਕਿਹਾ ਯਾਰ ਮੈਂ ਕਿਉਂ ਰੁਕਾਂ ਯਾਰ? ਲਿਫਟ ਯਾਡ ਲੈ। ਲਿਖਤੀ ਆਰਡਰ ਲਓ। ਲਿਖਤੀ ਆਰਡਰ ਲਓ। ਦੱਸੋ ਇੱਕ ਆਰਡਰ ਦਿਓ ਭਾਜੀ ਮੈਨੂੰ। ਲਿਖਤੀ ਆਰਡਰ ਦਿਓ। ਮੈਨੂੰ ਕਿਉਂ ਡਾਕਰ ਬੰਦੇ? ਮੈਨੂੰ ਕਿਹੜੇ ਥੋੜੀ ਘੋ ਰਹੇ ਹੋ ਯਾਰ ਤੁਸੀਂ? ਆ ਲਿਖਤੀ ਆਰਡਰ ਦਿਓ ਮੈਨੂੰ ਯਾਰ। ਮੈਨੂੰ ਲਿਖਤੀ ਆਰਡਰ ਦੇ ਦਿਓ ਭਾਜੀ। ਮੈਨੂੰ ਲਿਖਤੀ ਆਰਡਰ ਦੇ ਦਿਓ। ਮੈਂ ਦੰਨਾ ਹਾਂ ਲਿਖਤੀ ਆਰਡਰ ਦਿਓ। ਕੋ ਸਾਡੇ ਬੰਦੇ ਵੀ ਵੀਡੀਓ ਬਣ ਰਹੀ ਆ। ਅਸੀਂ ਮੰਜੋ ਹਾਈ ਕੋਰਟ ਜਾਊਂਗਾ ਮੈਂ। OK ਮੈਂ ਦੇਖੋ ਜਾਂ ਵੀ ਸਿੱਖ ਬਰੋਦੀ ਹੁੰਦੇ ਆ ਦੱਸਦੇ ਭਾਈ ਉਹ ਨਹੀਂ ਸਾਡੇ ਪੰਜਾਬ ਬਲ ਸਿੱਖ ਬਰੋਦੀ ਭਵਾਂ ਦਾ ਮੰਦਰ ਕਰਦੇ ਘਰਦੀ ਆ ਨਹੀਂ ਮੈਨੂੰ ਕਹੋ ਕਿ ਯਾਰ ਮੈਨੂੰ ਸਕੋਟੀ ਕਿ ਯਾਰ ਮੇਰੇ ਸਕੋਟੀ ਆਉਦੀ ਹੈਗੀ ਵਰਗੈਂ ਸੈਂਟਰ ਦੀ ਉਹ ਸਰ ਉਹ ਸਰ ਉਹ ਜਾ ਰਾਜੋ ਯਾਰ ਕਿਸੇ ਨੂੰ ਤੁਸੀਂ ਯਾਰ ਠੀਕ ਕਰੋ ਕਹ ਯਾਰ ਇਕੱਲਾ ਹੀ ਆ ਮੈਂ ਨਹੀਂ ਮੈਨੂੰ ਕਹੋ ਕਹ ਯਾਰ ਯਾਰ ਦੱਸੋ ਉਹ ਆਜੋ ਹਰੂ ਜਾ ਰਹੀ ਆ ਹੋਰ ਬਾਹਰ ਓਏ ਮੈਨੂੰ ਮੈਂ ਅੱਗ ਵੀ ਕਰਨ ਦੀ ਗੱਲ ਕੀਤੀ ਕੱਲਾ ਮੈਂ ਸੁਈਤਣਾ ਨਹੀਂ ਰੋਕ ਦਿਓ ਨਹੀਂ ਹਾਂ ਰੁਜਾਦੇ ਭੀ ਆ ਨਾ ਆਈ ਲੈ ਆ ਜੋ ਉਹ ਰੁਕ ਜੋ ਸਰ ਅੱਗੇ ਦੀ ਗੱਲ ਪਹਿਲਾਂ ਮੈਂ ਇਹ ਕਹਿੰਦਾ ਸੀ ਕਿ ਥੋੜੀ ਰੋਕ ਰਿਆ ਮੈਨੂੰ ਯਾਰ ਸਾਰੇ ਪੌਣੇ ਰੋਕ ਲਓ ਤੁਸੀਂ ਮੈਨੂੰ ਕਿਹੜਾ ਅਥਾਰਟੀ ਦੇ ਦੋ ਸਰ ਅਥਾਰਟੀ ਥੋੜੀ ਦੱਸੋ ਯਾਰ ਉਹ ਸਰ ਹੈ ਨਹੀਂ ਕਿ ਮੈਂ ਕੱਲਾ ਜਾਂਦਾ ਨਹੀਂ ਰੁਕਦੇ ਹੁਣ ਦੱਸੋ ਮੈਂ ਕਿਉਂ ਜੀ ਇਹ ਤਾਂ ਮੈਨੂੰ ਇਹਨੂੰ ਤਾਂ ਕੱਕਾ ਮਾਰ ਰਹੇ ਆ ਉਹ ਸਰ ਨਹੀਂ ਮੈਨੂੰ ਕੱਕਾ ਮਾਰ ਰਹੇ ਆ ਯਾਰ ਮੈਨੂੰ ਤਾਂ ਕੱਕਾ ਮਾਰ ਰਹੇ ਯਾਰ ਮੈਨੂੰ ਤਾਂ ਕੱਕਾ ਮਾਰ ਰਹੇ ਯਾਰ ਤੁਸੀਂ ਯਾਰ ਨਹੀਂ ਮਾਰ ਰਹੇ ਇਹ ਹੋ ਗਿਆ ਯਾਰ ਯਾਰ ਮੈਂ ਕਿਹ ਰੁਕਾ ਯਾਰ ਕਰਵਾ ਰੁਕਾ ਉਹ ਸਾਰਾ ਮੈਂ ਕਿਹ ਰੁਕਾ ਉਹ ਸਾਰਾ ਮੇਰਾ ਕਰ ਮੈਂ ਥਾੜੇ ਬੰਦ ਕਰ ਦੇ ਯਾਰ ਥਾੜੇ ਬੰਦ ਕਰ ਯਾਰ ਬੰਦ ਕਰ ਥਾੜੇ ਕਰਾਉਂਦੇ ਬੰਦ ਕਰੋ ਯਾਰ ਮੈਨੂੰ ਮੇਰੇ ਨਾਲ ਕੋਈ ਬਰਮਾਸ਼ੀ ਨਾ ਕਰ ਮੇਰੇ ਨਾਲ ਹਾਂ ਅਸੀਂ ਪਬਲਿਕ ਮੈਨਾਂ ਸੀ ਤੂੰ ਅਧਵਾ ਨੋਖਾ ਨੂੰ ਥਰਟਾਈਆਂ ਨੂੰ ਯਾਰ ਮੈਨੂੰ ਕਰਵਾ ਬੰਦ ਕੀਤਾ ਜਾ ਰਿਹਾ ਯਾਰ ਮੇਰਾ ਮੇਰਾ ਪਰੇ ਲਿਕੇ ਦਾ ਵਾਸਾ ਹੈ ਮੇਰਾ ਪੋਲੀਟਿਕਲ ਵਾਸਾ ਹੈ ਯਾਰ ਤੇ ਰੋਜ਼ ਤੁਹਾਡਾ ਬਿੱਤਾ ਪਾਇਆ ਤੁਸੀਂ ਰੋਜ਼ ਦਾ ਅਸੀਂ ਕੰਮ ਨਹੀਂ ਕਰਨਾ ਕੋਈ ਤੇ ਤੁਹਾਨੂੰ ਦਰਹਾਂ ਆ ਰਹੀਆਂ ਸਾਨੂੰ ਕਿਹਦੀ ਦਰਹਾਂ ਆ ਰਹੀਆਂ ਦੱਸੋ ਹੈਲੋ ਮੈਨੂੰ ਕੋਈ ਰੋਕਿਆ ਨਹੀਂ ਆ ਰਿਹਾ ਹਰ ਵਾਰ ਮੈਨੂੰ ਕੋਈ ਰੋਕਿਆ ਨਹੀਂ ਆ ਰਿਹਾ ਹੈ ਮੈਨੂੰ ਕੋਈ ਰੋਕਿਆ ਨਹੀਂ ਆ ਰਿਹਾ ਯਾਰ ਮੈਨੂੰ ਕੋਈ ਅਥਾਰਟੀ ਨੂੰ ਮੈਨੂੰ ਵਿਸਤੀ ਕੱਟ ਦੇ ਯਾਰ ਮੈਨੂੰ ਵਿਸਤੀ ਆਰਡਰ ਦੇ ਮੈਨੂੰ ਆ ਗੱਲ ਕਰਾ ਇਸੇ ਚੋਣੇ ਸਾਨੂੰ ਲਾਓ ਮੈਨੂੰ ਵਿਸਤੀ ਕੱਟ ਦੇ ਉਹ ਨਹੀਂ ਮੇਰੇ ਘਰ ਮੇਰੇ ਕੋਲ ਕੋਈ ਸੇਵਾ ਲੋੜ ਨਹੀਂ ਆ ਗਈ ਯਾਰ ਤੁਸੀਂ ਭਵੰਤਮਨ ਨੂੰ ਸਕੋਟੀ ਕਰੋ ਜਾ ਕੇ ਯਾਰ ਮੈਨੂੰ ਕੋਈ ਲੋੜ ਨਹੀਂ ਸਾਡੀ ਯਾਰ ਮੈਨੂੰ ਕੋਈ ਲੋੜ ਨਹੀਂ ਯਾਰ ਮੈਨੂੰ ਕੋਈ ਲੋੜ ਨਹੀਂ ਯਾਰ ਸਾਡੀ ਯਾਰ ਸਕੋਟੀ ਦੀ ਭਵੰਤਮਨ ਨੂੰ ਕਾਹੋ ਜਾ ਕੇ ਭਵੰਤਮਨ ਨੂੰ ਰੋਕੋ ਯਾਰ ਭਵੰਤਮਨ ਕੋਲ ਤੋਂ ਰੁਕਦੇ ਨਹੀਂ ਆਗਾ ਯਾਰ ਪਵਨ ਤੁਹਾਨੂੰ ਵੀ ਬੰਦ ਕਰੋ ਉਹ ਥ੍ਰੈਟ ਵੀ ਬੰਦ ਕਰੋ ਪਵਨ ਤੁਹਾਨੂੰ ਬੰਦ ਕਰੋ ਯਾਰ ਮੈਨੂੰ ਕੋਈ ਬੰਦ ਕਰ ਰਿਹਾ ਉਹ ਨਹੀਂ ਕਰਦਾ ਮੈਨੂੰ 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 ਬੰਦ ਨਾ ਕਰੋ ਯਾਰ ਆਹ ਮੇਰੀ ਪੁਲਿਸ ਮੈਂ ਮੈਂ ਮੈਨੂੰ ਲਿਖਤੀ ਦੇਣਾ ਡਰ ਰਿਹਾ ਯਾਰ ਮੈਂ ਮੈਂ ਮਾਨੇ ਹਾਈ ਕੋਰਟ ਜਾਊਗਾ ਮੇਰਾ ਰੋਜ਼ ਹੱਤ ਮੇਰਾ ਬਦਤਮੀਜ਼ੀ ਹੋ ਰਹੀ ਬੁਲਕਾਰ ਰਹੀ ਹੈ ਮੇਰਾ ਰੋਟੀ ਨਹੀਂ ਮਿਲ ਰਿਹਾ ਯਾਰ ਬੰਦੇ ਯਾਰ ਮੈਨੂੰ ਖਰਚਾ ਦਿਓ ਤੁਸੀਂ ਓ ਯਾਰ ਮੈਂ ਕੱਲਾ ਹਾਂ ਯਾਰ ਇਹ ਕਿਹੜੀ ਬਦਮਾਸ਼ੀ ਹੈ ਇਹ ਕਿਹੜੀ ਬਦਮਾਸ਼ੀ ਹੋ ਰਹੀ ਹੈ ਕੋਈ ਨਹੀਂ ਹੋ ਰਦਾ ਯਾਰ ਪਿੱਛੇ ਵਾਲੇ ਵੀ ਇੱਥੇ ਹੈ ਨਹੀਂ ਪਿੱਛੇ ਹੀ ਖੜੇ ਨੇ ਮੈਂ ਕਿਹੜੀ ਬਦਮਾਸ਼ੀ ਇਹ ਕਿਹੜੀ ਬਦਮਾਸ਼ੀ ਆਏ ਉਹ ਮੇਰੇ ਜਿਹੜੇ ਨੇ ਜਰ ਹਟਦੇ ਨੇ ਹੈਲੋ ਮੈਂ ਇੱਥੇ ਬੈਠਾ ਲੋ ਰੋੜ ਤਾਣਾ ਮੈਂ ਇੱਥੇ ਬੈਠਾ ਹਾਂ 50 ਸਰਕਾਰ ਮਰਦਾ ਆਵਾਜ਼ 50 ਸਰਕਾਰ ਮਰਦਾ ਆਵਾਜ਼ 50 ਸਰਕਾਰ ਮਰਦਾ ਆਵਾਜ਼ 50 ਸਰਕਾਰ ਮਰਦਾ ਆਵਾਜ਼ ਮੈਨੂੰ ਜ਼ਬਰਦਸਤੀ ਰੋਕਿਆ ਜਾ ਰਿਹਾ ਅੱਜ ਦਰਹਦਾਂ ਦੇ ਵਿੱਚ ਨਹੀਂ ਕੋਈ ਸਹੀਦਾ ਆਗਮਨ ਪਰਵਾ ਮੈਨੂੰ ਪੰਜਾਬੋਂ ਮੇਰੇ ਘਰੇ ਲਾ ਦਿੱਤੀ ਗਈ ਆ ਮੈਨੂੰ ਕਿਹੜੀ ਅਥਾਰਟੀ ਰੋਕ ਰਹੀ ਹੈ ਜੀ ਦੱਸੋ ਜੀ ਮੈਂ ਧਰਨੇ ਤੇ ਬਹਿ ਗਿਆ ਮੈਨੂੰ ਜ਼ਬਰਦਸਤ ਰੋਕਿਆ ਜਾ ਰਿਹਾ ਏ ਇੱਕ ਲਲਤੋ ਚੌਂਕੀ ਦਾ ਮੁਲਾਜ਼ਮ ਆਇਆ ਜਬਰਦਸਤ ਰੋਕ ਰਿਹਾ ੱੱਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਕਹਾਂ ਮੈਨੂੰ ਰਿਸ਼ਤੀ ਆਰਡਰ ਦਿਓ ਮੈਂ ਮਾਂਜੋ ਹਾਈ ਕੋਰਟ ਜਾਊਂਗਾ ਮੈਨੂੰ ਕਿਹੜੀ ਅਥਾਰਟੀ ਦੱਸਿਆ ਜਾ ਰਿਹਾ ਦੱਸੋ ਮੈਨੂੰ ਬੰਦ ਕਰੀ ਦਿੱਤਾ ਜਾ ਰਿਹਾ ਹਰ ਵਾਰ ਮੈਨੂੰ ਬੰਦ ਕੀਤਾ ਜਾ ਰਿਹਾ ਆਜ ਮਰੀ ਸੁਰਖਸ਼ਾ ਚੱਕ ਲੈਂਦੇ ਆਏ ਇਹ ਕਿਹੜੇ ਡਰਾਮੇ ਆ ਜੀ ਅਸੀਂ ਰੋਟੀ ਨਾ ਖਾਈਏ ਦੱਸੋ ਹੁਣ ਆਪਾਂ ਮੈਂ ਦਰਨੇ ਬਹਿ ਗਿਆ ਮੈਨੂੰ ਦੱਸੋ ਜੀ ਮੈਂ ਕੀ ਕਰਾਂ ਜੀ ਮੈਨੂੰ ਦੱਸੋ ਜੀ ਮੈਂ ਕੀ ਕਰਾਂ ਇਹ ਪੰਜਾਬ ਸਰਕਾਰ ਸਿੱਖ ਮਰੋਦੀ ਪੰਜਾਬ ਸਰਕਾਰ ਸਿੱਖ ਮਰੋਦੀ ਪੰਜਾਬ ਪੁਲਿਸ ਸਿੱਖ ਮਰੋਦੀ ਪੰਜਾਬ ਪੁਲਿਸ ਮਰਦਾ ਆਵਾਜ਼ ਪੰਜਾਬ ਸਰਕਾਰ ਮਰਦਾ ਆਵਾਜ਼ ਮੈਨੂੰ ਕਿਹੜੇ ਥੋੜੀ ਰੁਕਿਆਣ ਦੱਸੋ ਜੀ ਮੰਲੀਖ ਤੇ ਆਰਡਰ ਦੇ ਸ਼ਿਪਾਈ ਸਾਹਿਬ ਮੈਨੂੰ ਲਿਖਤੇ ਆਰਡਰ ਦੇ ਦਿਓ ਮੈਨੂੰ ਲਿਖਤੀ ਆਰਡਰ ਦੇ ਮੈਨੂੰ ਮੁ르ਦਾਬਾਦ 50 ਸਰਕਾਰ ਮੁ르ਦਾਬਾਦ 50 ਸਰਕਾਰ ਜ਼ਬਰਦਸਤੀ ਰੋਕਣ ਵਾਲੀ ਮੁ르ਦਾਬਾਦ 50 ਸਰਕਾਰ ਮੁ르ਦਾਬਾਦ 50 ਸਰਕਾਰ ਮੁ르ਦਾਬਾਦ ਮੁ르ਦਾਬਾਦ ਐਸ.ਪੀ. ਸਾਊਥ ਮੁ르ਦਾਬਾਦ ਐਸ.ਪੀ. ਸਾਊਥ ਮੁ르ਦਾਬਾਦ ਐਸ.ਪੀ. ਸਾਊਥ ਮੁ르ਦਾਬਾਦ ਮੈਨੂੰ ਪਰਸੋਂ ਦੱਬ ਕੇ ਮਾਰਿਆ ਕਰਿਆ ਕੇ ਬਈ ਕਹਿੰਦਾ ਰੋਕੋ ਅੱਜ ਫਿਰ ਸ਼ਭਾਗੀ ਸਾਹਿਬ ਦੋਕੇ ਮਾਰਦੇ ਆ ਮੈਨੂੰ ਕਿਹ ਦੱਬ ਕੇ ਮਾਰਿਆ ਯਾਰਾ ਦੱਸੋ ਮੈਨੂੰ ਦੱਬ ਕੇ ਮਾਰਦਾ ਰੁਕ ਗਿਆ ਦੁਕਾਨਾ ਮੈਂ ਕੋਈ ਅਤਵਾਦੀ ਆ ਮੈਂ ਕਿ ਚੋਰ ਆ ਮੈਂ ਕਿ ਗੈਸਟਰ ਆ ਮੈਂ ਦੱਸੋ ਭਵੰਤਵਰ ਸਰਕਾਰ ਕੋਈ 150 ਗੱਲ 150 ਗੱਡੀਆਂ ਸਰਕਾਰ ਚੱਲਦੀ ਪਈ ਆ ਭਵੰਤਵਰ ਸਰਕਾਰ ਬੋਲੇ 150 ਗੱਡੀ ਚੱਲਦੀ ਪਈ ਆ ਸਾਡੇ ਕੋਲੇ ਜੇ ਦੱਸਿਆ ਗੱਲ ਮੈਂ ਸਾਡੇ ਚੱਕਲੇ ਨਾਲ 7 tane ਗੱਲ ਮੈਂ ਚੱਕਲੇ ਇਹ ਘੜੀ ਥੋੜੀ ਜੱਕ ਰਹਾ ਹਰ ਵਾਰ ਮੈਨੂੰ ਆਕੇ ਬੰਦ ਕੀਤਾ ਜਾ ਰਿਹਾ ਕਰੇ ਮੇਰੇ ਮੈਂ ਰੋਟੀ ਪੜੀ ਖਵਾਉਣੀ ਆ ਮੈਂ ਭੁੱਖਾ ਮਰ ਜਾਵਾਂ ਮੈਨੂੰ ਜ਼ਹਿਰ ਦੇ ਕੇ ਮਾਰ ਦੋ ਬੇਪਾਲ ਪੰਜਾਬ ਪੁਲਿਸ ਬੰਨੀ ਜ਼ਹਿਰ ਦੇ ਕੇ ਮਾਰੇ ਪੰਜਾਬ ਪੁਲਿਸ ਮੈਨੂੰ ਜ਼ਹਿਰ ਦੇ ਕੇ ਮਾਰ ਦੋ ਮੈਨੂੰ ਗੋਲੀ ਮਾਰ ਦੋਵੇ ਜੇ ਐਨਕਾਊਂਟਰਾਂ ਵੀ ਪੁਲਿਸ ਗੋਲੀ ਮਾਰਦੇ ਆ ਤੇ ਮੇਰੇ ਵੀ ਗੋਲੀ ਮਾਰ ਦੋਵੇ ਇਹ ਰੋ ਰੋ ਟਾਂਡਾ ਖਤਮ ਹੋ ਜੂ ਇਹਨਾਂ ਦਾ ਪੰਜਾਬ ਪੁਲਿਸ ਮੇਰੇ ਵੀ ਗੋਲੀ ਮਾਰ ਦੋਵੇ ਅਸੀਂ ਕੋਚੂ ਤੱਕ ਨਹੀਂ ਕਰਾਂਗੇ ਗੋਲੀ ਮਾਰ ਦੋ ਮੈਨੂੰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਗੁਰੂ ਘਰ ਸਾਰੀ ਦੁਨੀਆ ਮਨਾ ਰਹੀ ਆ ਪਰ ਸਾਡੇ ਤੇ ਬੰਦੀ ਬੰਦੀ ਛਾ ਗਈ ਲੋਹੜੀ ਨੂੰ ਮਾਰਨਾ ਜਾਓ ਜੀ ਫਲਾਣਾ ਨਾ ਕਰੋ ਜੀ ਤੁਸੀਂ ਮਰ ਜਿਓਗੇ ਜੀ ਅਸੀਂ ਮਰ ਦੇਸ਼ ਲਈ ਖਾਤਰ ਮਰਨ ਲਈ ਤਿਆਰ ਬੈਠੇ ਆ ਸਾਡੇ ਫੌਜੀ ਜਵਾਨ ਦੇਸ਼ ਬਾਡਰਾਂ ਦੇ ਵਿੱਚ ਹੀ ਲੋਰੇ ਆ ਜੇ ਅਸੀਂ ਮਰ ਜਾਵਾਂਗੇ ਫਿਰ ਕੀ ਕੀ ਇਹ ਤਾਂ ਕੋਈ ਆਫਤ ਆ ਜੂਗੀ ਇਹ ਜੜਦਸਤੀ ਕੀਤੀ ਜਾ ਰਹੀ ਆ ਮੈਂ ਮਾਝੋ ਹਾਈਪਰ ਵੇ ਤੇ ਪਾਉਂਗਾ ਮੈਂ ਰਹਾ ਜਬਰਦਸਤੀ ਕੀਤੀ ਜਾ ਰਹੀ ਆ ਤਕਰਾ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਨ ਪੰਜਾਬ ਸਰਕਾਰ ਮੁਰਦਾਬਾਨ ਅਸੀਂ ਤਾਂ ਸਾਨੂੰ ਕੋਈ ਬੰਦੇਸਤਾ ਬਣਾਇਆ ਨਹੀਂ ਤੁਸੀਂ ਇਹ ਬੰਦਾ ਹੀ ਬਣਾ ਲੈ ਦੱਸੋ ਜੀ ਮੇਰੀ ਨਿੱਜੀ ਜ਼ਿੰਦਗੀ ਸਾਡੀ ਨਿੱਜੀ ਜ਼ਿੰਦਗੀ ਕਿਉਂ ਦੇਖ ਲੱਤਿਆ ਜਾ ਰਿਹਾ ਬਈ ਅਸੀਂ ਇਹ ਵੀ ਸਾਨੂੰ ਪੁੱਛ ਲੋ ਜਿਹੜੀ ਕੇਂਦਰ 'ਚ ਖੜੀ ਆ ਇਹਨਾਂ ਨੂੰ ਕੋਈ ਡਰੈਗ ਬੰਦ ਕਰਨ ਦਾ ਇਹਨਾਂ ਨੂੰ ਪੁੱਛੋ ਪਹਿਲਾਂ ਮੈਨੂੰ ਕੱਲ੍ਹ ਜਵਾਰ ਦੱਸਦੇ ਬੰਦ ਕੀਤਾ ਜਾ ਰਿਹਾ ਸਰਦਾਰ ਸਾਹਿਬ ਦੱਸੋ ਜੀ ਤੁਸੀਂ ਮੈਨੂੰ ਬੰਦ ਕਰਨ ਆਏ ਹੋ ਕਿਉਂ ਮੈਨੂੰ ਬੰਦ ਕੀਤਾ ਯਾਰ ਕਰੇ ਜੀ ਮੈਂ ਤੇ ਨਹੀਂ ਬੰਦ ਕੀਤਾ ਨਹੀਂ ਤੁਸੀਂ ਆਏ ਹੋ ਨਾ ਮੈਂ ਬੰਦ ਕੀਤਾ ਨਹੀਂ ਕਿਸੇ ਨੇ ਕਿਹਨੇ ਬੰਦ ਕੀਤਾ ਦੱਸੋ ਜੀ ਇਹ ਸਾਡੇ ਭਾਈ ਸਾਹਿਬ ਕਹਰੇ ਬੰਦ ਕਰਨਾ ਜੀ ਤੂੰ ਪਏ ਆ ਰਿਹਾ ਤੁਸੀਂ ਮੈਨੂੰ ਸਾਰੇ ਬੰਦ ਦਿਖਾ ਦਿਓ ਸਾਰੇ ਮੈਨੂੰ ਪਹਿਲਾਂ ਸਾਰੇ ਲਦਾਣੇ ਮੈਨੂੰ ਇੱਕ ਦਮ ਤਸਾ ਦਿਓ ਠਿੱਕ ਕਰਕੇ ਮੈਂ ਨਹੀਂ ਜਾਂਦਾ ਕਦੇ ਲਿਖੀ ਆਡਰ ਨੂੰ ਦੱਲੇਗਾ ਜਿਵੇਂ ਨਹੀਂ ਆਈ ਜੇ ਮੈਂ ਕੋੜ ਜਾਂਦੇ ਕੋੜੀ ਮੁਖ ਰਹਿਣਾ ਜਿਹਦਾ ਬੰਦ ਨਹੀਂ ਕੀਤਾ ਜੀ ਕੋਈ ਕੰਮ ਕਰਦਾ ਕੋਈ ਦੱਸ ਸਾਹ ਜਵਾਬ ਦੇ ਨਾ ਮੈਨੂੰ ਉਹ ਜਾਂ ਪੁਲਿਸ ਨੂੰ ਜਰੂਰ ਕਢਾਉਂਦੀ ਆ ਮੈਂ ਵੇ ਰਾਂਗੇ ਉਹ ਮਰੇ ਹੋਏ ਆ ਉਹ ਲੋਕ ਆਪਾਂ ਹੀ ਮਰ ਗਏ ਹੁਣ ਕੀ ਕਰੀ ਜਾਣਾ ਪਏ ਪੰਜਾਬ ਉਹ ਆਪਾਂ ਹੀ ਮਾਰ ਗਏ ਆਪਣੀਆਂ ਬੰਦਰੀਆਂ ਹੁਣ ਕਰੋਂ ਤਿਆਰ ਹੋ ਕੇ ਜਾਣਾ ਗੁਰੂ ਘਰ ਜਾਣਾ ਆਂਦਾ ਆਪਦੇ ਕੰਮ ਕਰਨੇ ਆ ਮੈਂ ਜਾਣੀ ਜਣਾ ਬਲਾ ਦਿੰਦਾ ਮੇਰੇ ਘਰੋਂ ਬਾਹਰ ਨਹੀਂ ਹੁੰਦੇ ਮੈਂ ਨਹੀਂ ਆਇਆ ਅੱਜ ਦੇਖੋ ਥੋੜੀ ਕਰਦਾ ਪਰੇਸ਼ਾਨ ਕਰੀ ਨਹੀਂ ਮੈਂ ਨਾ ਕਿਸੇ ਆ ਟੋਕੀ ਟੋਕੀ ਤੁਹਾਡੇ ਸਿਰ ਤੇ ਬਾਈ ਦੋੜ ਦਾ ਬਿਚ ਲਿਖਤੀ ਆਰਡਰ ਦੇ ਦਿਓ ਲਿਖਤੀ ਆਰਡਰ ਨਹੀਂ ਹੈ ਨਹੀਂ ਮੈਂ ਨਹੀਂ ਕਿਉਂ ਬੰਦ ਕੀਤਾ ਮੈਂ ਮਾਂ ਜੋ ਹਾਈ ਕੋਰਟ ਜਾਊਂਗਾ ਮੈਂ ਮਾਂ ਜੋ ਹਾਈ ਕੋਰਟ ਜਾ ਕੇ ਪੁੱਛੂਗਾ ਵੀ ਮੈਨੂੰ ਬੰਦ ਕਿਉਂ ਕਰਦੇ ਹੋ ਜੀ ਮੇਰੀ ਮੇਰੀ ਕੋਟੀ ਦਾ ਹੀ ਭਾਵਸ ਕਰਦਾ 7 ਮਹੀਨੇ ਪਹਿਲਾਂ ਤੁਸੀਂ ਬੰਦ ਕੀਤਾ ਆਂ ਆਲੋ ਜੀ ਮੰਨਾ ਇਨਾ ਪਰੇਸ਼ਾਨਾ ਸਾਡੇ ਤੋਂ ਵੀ ਨਹੀਂ ਕੋਈ ਮੰਨ ਕੇ ਜੀ ਆਲੋ ਯਾਰ ਇੰਨਾ ਤੰਗ ਰਿਖੋ ਮੈਨੂੰ ਆਹ ਰੋਟੀ ਪਾਣੀ ਕਿੱਥੋਂ ਪਾਉਂਗਾ ਮੈਂ ਨਹੀਂ ਆ ਮੈਨੂੰ ਲਿਫਟ ਆਰਡਰ ਦਿਓ ਮੈਨੂੰ ਨਹੀਂ ਮੈਂ ਖੜੇ ਨਹੀਂ ਹੋਣਾ ਮੈਂ ਲਿਫਟ ਆਰਡਰ ਦਿਓ ਮੈ ਘਰੇ ਬੰਦ ਕਰਦੇ ਲਿਫਟ ਆਰਡਰ ਦੇ ਦਿਓ ਬਾਹਰ ਜਾ ਆਂ ਲਿਫਟ ਆਰਡਰ ਦਿਓ ਨਹੀਂ ਮਾ ਦਿਓ ਹਾਈ ਕੋਰਟ ਦਾ ਰਸਤਾ ਮੈਨੂੰ ਖੋਹਦਾ ਵਾ ਹਾਂ چکرا بان سرکار مردا بادمان سرکار مردآباد ہائے سرکار سرکار ہائے ہے سرکار ہائے ہے ਪਵਨਤਮ ਸਰਕਾਰ ਹਾਏ ਹਾਏ ਪਵਨਤਮ ਸਰਕਾਰ ਮੁਰਦਾਵਾਰ ਪਵਨਤਮ ਸਰਕਾਰ ਮੁਰਦਾਵਾਰ ਹਾਏ ਹਾਏ ਪਵਨਤਮ ਸਰਕਾਰ ਓਏ ਹਾਏ ਹਾਏ ਹਾਏ